ਤੇ ਲਾ ਕੇ ਲਾਈ ਜਾਂਦੀ ਆ ਸ਼ੀਸ਼ਾ।
ਸ਼ੀਸ਼ੇ ਤੇ ਲਾਈ ਜਾਂਦੀ ਹੈ, ਉਹ ਆ ਪਿਆ ਨਾ ਨਾ
ਤੈਨੂੰ ਕੀ ਪਾ
ਬੱਬੂ ਮਾਨ ਦਾ। ਘੁੰਮ ਕੇ ਮੈਂ ਵੇਖਿਆ ਦੁਨੀਆ ਸਾਰੀ, ਲੱਭਣੀ ਨਹੀਂ ਮੌਜ ਪੰਜਾਬ ਵਰਗੀ। ਇੱਧਰਲੇ ਪਾਸੇ ਪਾਣੀ ਚੱਲ ਰਿਹਾ, ਦੇਖੋ ਖਾਲ ਦੇ ਵਿੱਚ ਹੈ, ਕਣਕਾਂ ਨੂੰ ਪਾਣੀ ਲੱਗ ਰਿਹਾ, ਇੱਧਰ ਖਾਣਾ ਖਾ ਰਹੇ ਆ। ਕੀ ਬਾਤ ਹੈ।
ਇੱਕ ਡੱਬੀ 'ਚ ਦੋਨਾਂ ਨੇ ਹੱਥ ਪਾਇਆ, ਜਾਂਦਾ ਹੀ ਨਹੀਂ ਪਿਆ।
ਬਾਏ ਬਾਏ, ਮਿਲਤੇ ਹੈਂ ਨੰਨੂ।
ਠੀਕ ਹੈ।
ਬਾਏ ਬਾਏ ਨੰਨੂ। ਆ ਰਹੇ, ਆ ਗਏ ਅਸੀਂ ਵੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਤੇ ਅੱਜ ਨਵਾਂ ਦਿਨ, ਨਵੀਂ ਸ਼ੁਰੂਆਤ, ਤੇ ਆਪਾਂ ਅੱਜ ਮੱਥਾ ਟੇਕਣ ਜਾਣਾ ਸੀਗਾ ਪਿੰਡ, ਤੇ ਉਹ ਚੱਲੇ ਆ ਅਸੀਂ। ਤੇ ਬਾਕੀ ਐਦਾਂ ਗੱਲ ਆ ਵੀ ਉੱਧਰ ਵੀ ਗਏ ਸੀਗੇ ਹੈ ਨਾ, ਆਪਣਾ ਲੰਗਰ ਪਾਣੀ ਜਿਹੜਾ ਰਾਹ ਦੇ ਵਿੱਚ, ਉਹ ਸ਼ਾਇਦ ਅੱਜ ਵੀ ਹੋਵੇ, ਕਿਉਂਕਿ ਅੱਜ ਵਾਪਸੀ ਆ ਹੋਲੇ ਮਹੱਲੇ ਦੀ ਹੈ ਨਾ, ਤੇ ਸਾਰਿਆਂ ਨੇ ਵਾਪਸ ਆਉਣਾ। ਕੱਲ੍ਹ ਹੋਲਾ ਮਹੱਲਾ ਸੀ ਤੇ ਹੋਲਾ ਮਹੱਲਾ ਖਤਮ ਹੋ ਗਿਆ, ਅੱਜ ਸਾਰੇ ਵਾਪਸ ਆਉਣਾ, ਤੇ ਅੱਜ ਫਿਰ ਸ਼ਾਇਦ ਹੋ ਸਕਦਾ ਲੰਗਰ ਹੋਵੇ, ਤੇ ਲੰਗਰ ਲੰਗਰ ਛਕਦੇ ਛਕਾਉਂਦੇ ਆਵਾਂਗੇ, ਪਰ ਆਪਾਂ ਜ਼ਿਆਦਾ ਦਿਖਾਵਾਂਗੇ ਨਹੀਂ ਅੱਜ, ਕਿਉਂਕਿ ਉਦੋਂ ਦਿਖਾਤਾ ਸੀ ਲੰਗਰ ਵਗੈਰਾ। ਤੇ ਅੱਜ ਅਸੀਂ ਫਿਲਹਾਲ ਜਾਣਾ, ਵੈਸੇ ਪਿੰਡ ਜਾਣਾ ਸੀ ਅੱਜ ਮੱਥਾ ਟੇਕਣ ਵਾਸਤੇ ਖੇਤਾਂ ਦੇ ਵਿੱਚ ਹੈ ਨਾ। ਤੇ ਬਾਕੀ ਹਲੇ ਫਿਲਹਾਲ ਇੱਧਰ ਤਿਆਰੀਆਂ ਸ਼ਿਆਰੀਆਂ ਹੋ ਰਹੀਆਂ ਨੇ, ਆਹ ਦੇਖੋ ਹਲੇ ਇੱਧਰ ਦੇਖੋ ਫਾਊਂਡੇਸ਼ਨ ਲੱਗ ਰਹੇ ਨੇ, ਲਾਓ ਆਹ ਦੇਖੋ ਚਿੱਟਾ ਚਿੱਟਾ।
ਕੋਈ ਫੰਡ
ਤੇ ਇੱਧਰ ਜਨਾਬ ਜੀ ਇੱਦਾਂ ਹੀ ਪਰਨਾ ਬੰਨਿਆ ਨਹੀਂ ਹੈ, ਉਹ ਪਰਨਾ ਹੀ ਬੰਨਿਆ ਹੋਇਆ, ਪੱਗ ਬੰਨੀ ਨਹੀਂ ਹੈਗੀ। ਆਹੋ ਠੀਕ ਹੈ। ਵੈਸੇ ਮੇਰੀ ਰੋਟੀ ਇਹ ਕੌਣ ਖਾ ਗਿਆ ਮੇਰੀ ਰੋਟੀ?
ਨੰਨਾ।
ਅੱਛਾ ਚੱਲ ਫਿਰ ਪਾ ਕੇ ਲਿਆ ਦੋ ਫਿਰ। ਹੈਂ,
ਹਾਏ, ਮੈਂ ਤੇ ਲਾ ਕੇ ਲਾਈ ਜਾਂਦੀ ਆ ਸ਼ੀਸ਼ਾ।
ਸ਼ੀਸ਼ੇ ਤੇ ਲਾਈ ਜਾਂਦੀ ਹੈ, ਉਹ ਆ ਪਿਆ। ਠੀਕ ਹੈ। ਹਾਂਜੀ, ਉਹ ਇਹ ਕੌਣ ਲੱਗਿਆ ਇੱਧਰ? ਅੱਛਾ ਅੱਛਾ, ਸ਼ਬਰੀਤ ਲੁਕੀ ਹੋਈ ਇੱਧਰ। ਉਹ ਰਾਹ ਛੋਲੇ ਸਮੋਸੇ ਖਾਵਾਂਗੇ, ਲੰਗਰ ਖਾਵਾਂਗੇ।
ਨਾ।
ਚੱਲ ਲੰਗਰ ਵੀ ਖਾ ਲਾਂਗੇ, ਕੋਈ ਗੱਲ ਨਹੀਂ। ਇੱਧਰ ਕਾਕਾ ਸਾਡਾ, ਤੂੰ ਕੀ ਕਰ ਰਹੀ ਹੈ?
ਮੈਂ ਵੀ ਲੰਗਰ ਹੀ ਖਾਣਾ। ਮੈਂ ਖੇਡਦੀ ਪਈ ਆ।
ਓ ਯਾਰ ਕਾਕੇ,
ਸ਼ਬਰੀ ਦੇ ਹੀ ਮਾੜਾ ਜਿਹਾ, ਉਹਦੇ ਵਿੱਚ ਹੀ ਵੇਖਾਂ ਰਬੜ ਬੈਂਡ।
ਚਲੋ ਚੱਲੀਏ। ਇੱਧਰ ਹੁਕਮ ਹੋ ਚੁੱਕਾ ਏ ਬਈ ਛੋਟਾ ਡੋਲੂ ਲੈ ਲਿਓ ਤੇ ਇੱਕ ਕੈਨੀ ਲੈ ਲਿਓ।
ਹਾਂ, ਲਫਾਫੇ।
ਛੋਟਾ ਡੋਲੂ ਤੇ ਕੈਨੀ, ਲਿਫਾਫੇ ਲੈ ਲਿਓ, ਲੰਗਰ ਲੈ ਕੇ ਆਣਾ।
ਰਹਿਣ ਦੋ, ਲੰਗਰ ਵਾਲੇ ਨਾ ਖਾਇਆ ਕਰੋ। ਅੱਜ ਤੇ ਸ਼ਾਇਦ ਹੀ ਹੋਣ ਲੰਗਰ ਮੈਨੂੰ ਐ।
ਅੱਜ ਨਹੀਂ ਨਹੀਂ, ਅੱਜ ਵਾਪਸੀ ਨਾ ਹੋਣਗੇ, ਲੰਗਰ ਦੇ ਹੋਣਗੇ ਅੱਧਾ ਦੇ। ਹਾਂ ਹੋਏਗਾ ਲੰਗਰ ਹੋਏਗਾ।
ਅੱਜ ਤੇ ਹੋਏਗਾ ਮਨ ਜੀ।
ਹਾਂ,
ਆਹੋ
ਕਿਧਰ ਨਾ ਕਿਧਰ ਇੱਕ ਅੱਧੀ ਗੱਲ।
ਤੇ ਇਹ ਕਿੱਟ ਕਿਹਦੀ, ਸ਼ੁਭਰੀ ਦੀ ਹੈ?
ਹਾਂ।
ਅੱਛਾ, ਤਾਂ ਹੀ ਚਮਕਾ ਮਾਰਦੀ ਪਈ, ਨਵੀਂ
ਬਣਾ
ਹਾਂਜੀ।
ਨਵੀਂ ਹੈ ਨਾ।
ਕੇਕ ਬਣਾ ਲੈ।
ਬੰਦੀ ਹੱਸਦਾ।
ਦੇਗ ਬਣਾਉਣੀ ਆ।
ਨਵਾਂ ਨਵਾਂ ਬੰਦਾ ਚਮਕਾ ਮਾਰਦਾ, ਬਾਅਦ ਚ ਨੀ ਮਾਰਦਾ।
ਨਵਾਂ ਨਵਾਂ ਬਾਅਦ ਬਾਅਦ ਤੇ ਫਿਰ ਤੈਨੂੰ ਪਤਾ ਚਮਕ ਖਤਮ ਹੋ ਜਾਂਦੀ, ਫਿਰ ਤੇ ਪਾਊਡਰ ਪੈਕ ਪਾਊਡਰ ਲੱਗਦੇ ਨੇ।
ਤੁਹਾਨੂੰ ਕਹਿ ਰਹੇ ਨੇ। ਵੇਖ ਲਓ।
ਸ਼ਾਟਾ।
ਮਜ਼ਾਕ ਕਰ ਰਿਹਾ,
ਬੇਇੱਜ਼ਤੀ ਹੋ ਗਈ ਹੈ, ਬੇਇੱਜ਼ਤੀ।
ਬਣਾਉਣੀ ਆ।
ਮਜ਼ਾਕ ਕਰ ਰਿਹਾ ਯਾਰ ਮੈਂ ਤੇ।
ਕਹਿੰਦਾ ਭਾਜੀ ਦੇ ਢਿੱਡ 'ਚ ਕੋਈ ਗੱਲ ਨਹੀਂ।
ਚੱਲ ਲਿਆ ਯਾਰ ਰੋਟੀ ਮਨੀ, ਮੈਨੂੰ ਰੋਟੀ ਰੂਟੀ ਲਿਆ ਕੇ ਦੇ ਯਾਰ।
ਐ ਤਾਂ ਬੋਲਦਾ ਪਿਆ ਸੀ ਬੋਲਦੇ
ਤੇ ਪਰਦੇ ਪੁਰਦੇ ਸੈੱਟ ਕਰਦੀ ਹੈ ਯਾਰ ਪਰਦੇ।
ਹੈ ਬੋਲਦੇ।
ਹਾਂ।
ਮੰਨੀ ਬੋਲਦਾ ਪਿਆ ਸੀ।
ਕੀ ਕਹਿੰਦਾ?
ਕਹਿੰਦਾ ਭਾਈ ਦੇ ਢਿੱਡ 'ਚ ਕੋਈ ਗੱਲ ਨਹੀਂ ਪਚਦੀ।
ਕਿਉਂ, ਕੀ ਹੋਇਆ?
ਦਮਾਲੇ ਵਾਲੀ ਗੱਲ ਦੱਸਦੀ।
ਓਏ ਇਹਨਾਂ ਨੇ ਪਹਿਲੇ ਬੁੱਝ ਲਈ ਸੀ।
ਹਾਂ, ਫਿਰ ਦੱਸਣੀ ਕਾ ਤੁਸੀਂ ਜੇ ਬੁੱਝ ਲਈ ਤੇ।
ਚੱਲ ਕੋਈ ਗੱਲ ਨਹੀਂ, ਆਪਣੀਆਂ ਹੀ ਨੇ, ਕੋਈ ਨਹੀਂ।
ਹਾਂ।
ਉਹ ਅਸੀਂ ਗੱਲ ਸੋਸ਼ਲ ਮੀਡੀਆ ਤੇ ਸ਼ੇਅਰ ਨਹੀਂ ਕਰ ਸਕਦੇ ਹੈਗੇ। ਕੋਈ ਗੱਲ ਹੋਈ ਸੀਗੀ ਤੇ ਉਹ ਨਹੀਂ ਸ਼ੇਅਰ ਕਰ ਸਕਦੇ, ਉਹ ਗੱਲ ਹੀ ਇਦਾਂ ਦੀ ਹੈ, ਸ਼ੇਅਰ ਕਰਨ ਵਾਲੀ ਹੈ ਹੀ ਨਹੀਂ ਗੀ, ਹੈਨਾ।
ਥੋੜੀ ਤੁਹਾਨੂੰ ਦੱਸਨੇ ਆ।
ਤੇ ਬਾਕੀ ਚਲੋ ਕੋਈ ਗੱਲ ਨਹੀਂ, ਹੁਣ ਆਪਾਂ ਨਿਕਲੀਏ ਫਿਰ, ਹੈਨਾ। ਟਾਈਮ ਬਹੁਤ ਹੋ ਗਿਆ ਯਾਰ, 12 ਵੱਜ ਗਏ ਨੇ।
ਆਪਾਂ ਏਦਾਂ ਕਰਨੇ ਆ ਨਾ, ਐ ਇਹਨੂੰ ਸ਼ਬਰੀਤ ਨੂੰ ਬਾਬਾ ਬਣਾ ਦਿੰਦੇ ਆ। ਆਹ ਤਾਂ ਬੁੱਝੀ, ਚੱਲ ਬੈਠੀ ਬੈਠੀ।
ਮੈਂ ਕਿਹਾ ਤੂੰ ਮੈਨੂੰ ਦੱਸ ਵੀ ਮੈਨੂੰ ਜੋਬ ਮਿਲੇਗੀ ਨਹੀਂ? ਕਹਿੰਦੀ ਉਹਦੇ ਲਈ ਤੇ ਮੈਨੂੰ ਥੋੜੀ ਦੇਰ ਧਿਆਨ ਲਾਣਾ ਪੈਣਾ, ਗੱਦੀ ਤੇ ਬਹਿਣਾ ਪੈਣਾ, ਫਿਰ ਦੱਸਾਂਗੀ।
ਬਾਬਾ ਬਣੀ ਹੋਈ ਸ਼ੋਭਰੀਤ, ਇਹ ਅੰਤਰਜਾਮੀ ਬਣੀ ਹੋਈ ਹੈ। ਮਨਪ੍ਰੀਤ ਕੀ ਕਿਹਾ ਤੂੰ?
ਕਹਿੰਦੀ ਲਾ ਲਾ ਥੋੜੀ, ਮੈਂ ਲਾ, ਕਹਿੰਦੀ ਮੈਨੂੰ ਗੱਦੀ ਤੇ ਥੋੜੀ ਦੇਰ ਬਹਿਣਾ ਪੈਣਾ ਤੇ ਮੈਨੂੰ ਥੋੜਾ ਜਿਹਾ ਨਾ ਧਿਆਨ ਧਰਨਾ ਪੈਣਾ, ਫਿਰ ਪਤਾ ਲੱਗੇਗਾ।
ਫੇਰ ਪਤਾ ਲੱਗੇਗਾ ਵੀ ਹਾਂ ਵੀ ਜੌਬ ਮਿਲੇਗੀ ਕਿ ਨਹੀਂ।
ਮੈਂ ਕਿੰਨੇ ਗੱਦੇ ਬਾਬਾ ਜੀ
ਮੈਂ ਬਿਠਾਨੇ ਆ, ਬਾਬਾ ਅੰਮ੍ਰਿਤ ਛਕਿਆ ਹੋਇਆ ਵੈਸੇ, ਸ਼ੁਭਰੀਤ ਨੇ ਅੰਮ੍ਰਿਤ ਛਕਿਆ ਹੋਇਆ, ਬਾਬਾ ਹੈ ਸਾਡੇ ਘਰ ਦਾ ਇਹ ਵੀ।
ਓਏ ਹੋਏ,
ਦੋ ਬਾਬੇ ਹੋ ਗਏ ਨੇ ਘਰ 'ਚ ਸਾਡੇ ਘਰ, ਦੋ ਬਾਬੇ ਨੇ, ਤਿੰਨ ਬਾਬੇ ਆਓ, ਤਿੰਨ ਬਾਬੇ, ਇੱਕ ਨੰਨੂ ਵੀ ਹੈ, ਨੰਨੂ
ਬੜੇ ਹਾਸੀ ਲਵਾਂਦੀ ਏ। ਆਹੋ।
ਲੈ ਇਹਨਾਂ ਨੂੰ ਫੋਨ ਆ ਗਿਆ ਹੁਣ।
ਵੀ ਬਾਬਾ ਕਹ ਨਿਕਲਣ ਲੱਗੇ ਆ, ਨਿਕਲਣ ਲੱਗੇ ਆ।
ਇਹ ਵੀ ਅੰਤਰਯਾਮੀ ਨੇ।
ਹਾਂ।
ਹਾਂ, ਇਹ ਵੀ ਅੰਤਰਜਾਮੀ ਨੇ।
ਇਹ ਜਾਵੇ ਅੰਤਰਯਾਮੀ।
ਚਾਚੇ ਹੁਣਾਂ ਦਾ ਫੋਨ ਆ ਗਿਆ, ਨਾਲ ਜਾਣਾ ਉਹਨਾਂ ਨੇ।
ਹੈਲੋ, ਬਸ ਨਿਕਲਣ ਲੱਗੇ ਆ।
ਦੇਗ ਬਣਾਣੀ ਹੈ ਇਹਦੇ।
ਉੱਥੇ ਆ ਜਾਓ ਵੈਲੀਆ ਪੈਲਸ।
ਉਹ ਵੈਲੀਆ ਪਹਿਲੇ ਵੀ ਰੋਜ਼ ਹੋ ਵੈਲੀਆ,
ਵੈਲੀਆ
ਵੈਲੀਆ।
ਵੈਲੀਆ ਮੈਂ ਰੋਜ਼ ਉਹ ਵੈਲੀਆ ਪਹਿਲੇ।
ਹੈ
ਵੈਲੀਆ ਪੈਲੇਸ,
ਜਿਹੜਾ ਮਰਜ਼ੀ।
ਇਹ ਵੈਲੀਆ ਹੀ ਹੈ।
ਵਾਲੀਆ ਪੈਲੇਸ, ਮੰਮੀ ਦਾ ਵੈਲੀਆ ਹੈ।
ਹਾਂ, ਵੈਲੀਆ ਹੋ ਗਿਆ ਹੁਣ ਪੈਲਸ। ਹਾਂ,
ਹਾਂਜੀ ਅੱਜ
ਚੱਲ ਆ ਗਏ, ਬਸ ਆ ਗਏ 10-15 ਮਿੰਟ ਚ।
ਨਿਕਲਣ ਲੱਗੇ ਆ। ਹਾਂ।
ਚੱਲ ਤੂੰ ਲਾ ਲੈ ਸਾਰਾ।
ਤੇ ਮੈਂ ਰਹਿਣ ਦਾ।
ਮਾਈਕ
ਸਵਾਗਤ ਹੈ ਤੁਹਾਡਾ ਵਲੋਗ ਵਿੱਚ।
ਮਾਈਕ ਤਾਂ ਲੈ ਲੈ।
ਤੇ ਹੁਣ ਦੇਗ ਬਣਾਉਂਦੇ ਪਏ ਸੀ ਚਾਚੀ।
ਹਾਂ ਭਾਈ, ਚੈੱਕ ਕਰਦੇ ਹੋ, ਸੈੱਟ ਕਰਦੇ ਆ।
ਲੈ। ਚਾਚੀ ਦੇਗ ਬਣਾਉਂਦੇ ਪਏ ਸੀ ਕਿਉਂਕਿ ਅਸੀਂ ਜਾ ਰਹੇ ਹਾਂ Pind,
ਛੋਟੀ ਜਿਹੜੀ ਆਪਣੀ ਤੜਕਣੀ ਨਹੀਂ ਆਈ ਯਾਰ, ਬਹੁਤ ਹੈਵੀ ਹੈ ਤੇ ਹਨਾ।
ਹਾਂ,
ਗੁਰਦੁਆਰੇ ਪਿੰਡ ਜਾ ਰਹੇ ਹਾਂ।
ਐ ਮੈਚ ਹੋ ਗਿਆ ਨਾ ਨਾਲ।
ਹੈਲੋ।
ਹੈਲੋ, ਬੋਲੋ ਬੋਲੋ।
ਹਨਾ।
ਤੇ ਅਸੀਂ ਹੁਣ ਹੁਣ ਅਸੀਂ
ਅੱਗੇ ਵੀ ਇੱਕ ਸੈਂਡ ਕਰਨਾ ਤੇ ਤੂੰ ਨਾਮ ਮੈਂ ਕਰਦਾ ਸੀ ਫੋਨ।
ਹੁਣ ਅਸੀਂ ਕਰਨ ਵਾਲੇ ਹਾਂ, ਹੁਣ ਅਸੀਂ ਕਰਨ ਵਾਲੇ ਹਾਂ, ਜਾ ਰਹੇ ਹਾਂ ਦੇਗ। ਚਾਚੀ, ਦੇਗ ਬਣਾ ਰਹੇ ਹੋ ਨਾ?
ਹਾਂਜੀ।
ਇਹ ਵੀ ਅਸੀਂ ਦੇਖ
ਤੇ ਸਭ ਤਿਆਰ ਸ਼ਿਆਰ ਹੋ ਕੇ ਨਿਕਲਣ ਲੱਗੇ ਨੇ।
ਮਤਲਬ ਇੱਕ ਅਗਲੇ ਨਾਲੇ ਰੋਟੀ ਵੀ ਲੈਣਾ ਟੋਟੇ ਨਾ ਤੇ।
ਦਾਦੂ।
ਹਾਂਜੀ ਮੇਰਾ ਪੁੱਤਰ, ਬੋਲੋ ਜੀ। ਅਸੀਂ ਤਿਆਰ ਹੋਏ ਹਾਂ ਜੀ।
ਹਾਂਜੀ।
ਅਸੀਂ ਪਿੰਡ ਜਾਣਾ ਹੈ। ਮੇਰਾ ਪੁੱਤਰ ਵਲੋਗ ਬਣਾ ਰਿਹਾ ਹੈ।
ਮੇਰਾ ਨੰਨਾ ਵਲੋਗ ਬਣਾਉਂਦਾ ਪਿਆ ਤੇ ਅਸੀਂ ਪਿੰਡ ਚੱਲੇ ਆ
ਮੇਰਾ ਪੁੱਤਰ ਨੰਨਾ ਬਣਾ ਰਿਹਾ ਹੈ। ਬਹੁਤ ਬਹੁਤ ਵਧੀਆ ਜੀ। ਅਸੀਂ ਪਿੰਡ ਜਾ ਰਹੇ ਹਾਂ।
ਹਾਂਜੀ।
ਤੇ ਮੰਮਾ ਰੀ ਦੇਗ ਚਾਚੀ ਬਣਾਉਣ ਲੱਗੀ ਏ, ਜਾ ਕੇ ਦੇਖ ਕੇ ਵਿਖਾ ਕੇ ਆ।
ਹਾਂ ਚਾਚੀ ਦੇਗ, ਚਾਚੀ ਉਹ ਮੰਮਾ ਸਾਹਮਣੇ
ਵਿਖਾ।
ਚਾਚੀ ਵੀ ਆਉਣ ਲੱਗੀ ਏ।
ਚਾਚੀ, ਹਾਂ। ਤੇ ਇੱਧਰ ਚਾਚੀ,
ਚੱਪਲਾਂ ਮਾਰ ਕੇ ਮਾਰ ਦੇ।
ਚਾਚੀ ਨਿਕਲੀ। ਨਾਲੇ ਇੱਧਰ ਮੰਮਾ, ਮੰਮਾ ਬੋਲੋ ਕੁਛ।
ਹਾਂਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ।
ਓ ਸਵਾਗਤ ਬਾਰ ਬਾਰ ਨਹੀਂ ਬੋਲਣਾ।
ਅੱਛਾ, ਸਵਾਗਤ ਵਾਰ ਵਾਰ ਨਹੀਂ ਬੋਲਣਾ, ਠੀਕ ਹੈ। ਹੁਣ ਮੈਂ ਤੇ ਸ਼ਬਰੀਤ ਅਸੀਂ ਦੇਗ ਬਣਾਉਣ ਲੱਗੇ ਆ।
ਹਾਂਜੀ, ਮਤਲਬ ਮੇਰੀ ਚਾਚੀ, ਚਾਚੀ ਦੇਗ ਬਣਾਉਣ ਲੱਗੀ ਹੈ। ਤੇ
ਲੋੜ ਹੀ ਨਹੀਂ ਪਾਣੀ ਗਰਮ ਕਰਨੀ ਜਾਂਦਾ ਹੀ ਪਾਉਣਾ। ਹੋਰ ਇਹ ਇੱਕ ਬਾਲਟੀ ਪਾਣੀ ਦੀ ਬਹੁਤ ਹੈ ਇੱਥੇ ਤਾਂ।
ਬਾਹਰ ਦਾ ਮੌਸਮ ਵੇਖੋ ਤੁਸੀਂ, ਧੁੱਪ ਬਹੁਤ ਹੈ
ਘਿਓ ਕੱਢ ਲੈ ਵਿੱਚੋਂ।
ਤੇ ਗੇਟ ਬੰਦ ਨਹੀਂ ਹੁੰਦਾ ਪਿਆ ਸੀ ਕਿਉਂਕਿ ਮੇਰਾ ਹੱਥ ਉੱਥੇ ਤੱਕ ਨਹੀਂ ਜਾਂਦਾ। ਔਰ
ਚੱਪਲ ਲਾ ਦੇ।
ਹੁਣ ਅਸੀਂ
ਇੱਥੇ ਤਾਂ ਨਾ ਇੱਕ ਛੋਟਾ ਜਿਹਾ ਬੱਚਾ ਹੈ।
ਚੱਪਲਾਂ ਪਾਉਣ ਲੱਗੇ ਹਾਂ ਕਿਉਂਕਿ ਮੰਮੀ ਨੇ,
ਦਿਸਦਾ ਧਿਆਨ ਨਹੀਂ ਪੁੱਤਰ, ਥੱਲੇ ਵੇ ਦੇਦਾ ਧਿਆਨ ਨਹੀਂ ਕੁਛ। ਹਾਂ, ਕੀ ਕਰਦਾ ਮੂੰਹ ਆਪਣਾ ਤਾਂ ਖਾਇਆ ਕਰ।
ਹਾਂ ਮੰਮੀ ਨੇ
ਚੱਪਲਾਂ ਅੰਦਰ ਚੱਪਲਾਂ ਵੇਲਾ ਪਾ ਕੇ ਬੈਠ।
ਚੱਪਲਾਂ ਬਾਹਰ ਲਾਓ, ਨਾਲੇ ਚੱਪਲਾਂ ਬਾਹਰ ਲਾਈ ਕਿ ਨਹੀਂ?
ਇੱਧਰ ਵੇਖੋ,
ਅੰਦਰ ਹੀ ਨਾ ਪਾ ਦੇ ਜੋ ਵੜਦੇ ਪਏ ਨੇ।
ਪਾਪਾ ਰੋਟੀ ਖਾਂਦੇ ਪਏ ਨੇ, ਚਾਚੂ ਫੋਨ ਤੇ ਲੱਗੇ ਨੇ, ਫੋਨ ਤੇ ਬਿਜੀ ਨੇ, ਸੱਚ ਫੋਨ ਤੇ ਬਿਜੀ ਨੇ। ਤੇ ਇੱਧਰ ਦਾਦੀ ਤਿਆਰ ਸ਼ਿਆਰ ਹੋ ਗਈ ਹੈ। ਇਹ ਵਾਲੀ ਕਰੀਮ ਲਾਈ ਹੈ, ਇਹ ਵਾਲੀ ਕਰੀਮ, ਪਤਾ ਨਹੀਂ ਕੌਣ ਸੇ ਕੌਣ ਸੇ ਅਲੱਗ ਕਰੀਮ ਲਾ ਲੈਂਦੇ ਨੇ।
ਹੂੰ
अरे मैं तो एक ही क्रीम लगाती हूँ, बार बार तो क्रीम नहीं मैं लगाती।
Punjabi ਬੋਲ।
तू ऐ हिंदी बोली तो मैं हिंदी बोली नन्नू कहती पता नहीं कौन सी कौन सी क्रीम लगा लेती है। मैं तो बासलीन लगाती हूँ भाई, बासलीन।
ਵਿਖਾਉਂਦਾ ਤੇ ਤੂੰ ਹੈ ਨਹੀਂ ਕੋਈ ਯਾਰ, ਚਿਬੜਾ ਜਿਹਾ ਵਿਖਾ ਦੇ।
ए वासलीन लगानी है, ए ਦੂਸਰੀ ਐ ਵੇ
ਇੱਥੋਂ ਦੀ
ਐਦਾਂ ਵਿਖਾ ਨਾ ਸਾਰਾ, ਏਦਾਂ ਵੇਖਿਆ ਕਰ।
ਵਾਸਲੀਨ ਲਗਾਨੀ ਆ, ਇਹ ਵਾਸਲੀਨ ਲਗਾਈ, ਇਹ ਵਾਸਲੀਨ ਲਗਾਈ ਮੈਂ।
ਇੱਥੋਂ ਫੜ, ਇੱਥੋਂ ਫੜ, ਇੱਥੋਂ ਫੜ, ਇੱਥੋਂ ਫੜ। ਇਹ ਏਦਾਂ ਨਹੀਂ ਫੜੀਦਾ, ਹੱਥ ਅੱਗੇ ਨਹੀਂ ਕਰੀਦਾ ਏਦਾਂ।
ਓਲੇ ਹੱਥ
ਹਾਂ, ਹੁਣ ਵੇ ਨਜ਼ਰ ਆਉਂਦੀਆਂ ਸਾਰੀਆਂ ਸ਼ਕਲਾਂ।
ਬਸ ਇਹ ਵਾਸਲੀਨ ਲਗਾਈ ਸੀ।
ਹੈ।
ਏਦਾਂ ਏਦਾਂ ਹੀ ਵਿਖਾਇਆ ਕਰ, ਏਦਾਂ ਸ਼ਕਲ ਨਜ਼ਰ ਆਉਂਦੀ ਆ। ਅੱਛਾ, ਜਿੱਦਾਂ ਤੂੰ ਫੜ ਕੇ ਬਹਿ ਨੇ, ਸ਼ਕਲ ਹੀ ਨਜ਼ਰ ਨਾ ਤੇਰੀ ਨਾ ਸਾਡੀ। ਏਦਾਂ ਨਹੀਂ, ਉਦਾਂ ਹੀ। ਹਾਂ ਚਲੋ ਠੀਕ ਹੈ, ਸੋਹਣਾ ਮੇਰਾ ਪੁੱਤਰ, ਬਹੁਤ ਵਧੀਆ।
ਤੇ ਇੱਧਰ ਸਭ ਨੇ ਮੂੰਹ ਵੀ ਢੱਕ ਲਿਆ ਤੇ ਸਿਰ ਤੇ ਚੁੰਨੀ ਵੀ ਲੈ ਲਈ, ਕਿਉਂਕਿ ਸਾਡੇ ਇੱਥੇ ਏਦਾਂ ਹੀ ਹੁੰਦਾ, ਜਦੋਂ ਦੇਗ ਬਣਾਉਂਦੇ ਨੇ ਉਦੋਂ ਸਿਰ ਤੇ ਚੁੰਨੀ ਵੀ ਲੈਣੀ ਪੈਂਦੀ ਹੈ। ਤੇ ਵੇਖੋ ਇੱਥੇ ਦੋ ਦੋ ਚਮਚ ਖਾ ਲਏ ਇੱਕਾਂ ਨੇ।
ਤੇ ਇੱਧਰ ਵੇਖੋ, ਪੜਪੜਾਉਂਦੇ ਪਏ ਨੇ ਤੇ ਆ ਲੈ, ਪੜਾਉਂਦੇ ਵੀ ਬੰਦ ਹੋ ਗਏ। ਇੱਕ ਇੱਕ ਡੱਬੀ 'ਚ ਦੋਨਾਂ ਨੇ ਹੱਥ ਪਾਇਆ, ਜਾਂਦਾ ਹੀ ਨਹੀਂ ਪਿਆ। ਆ ਲੋ, ਫੇਰ ਪੜਪੜਾਣਾ ਇੰਨਾ ਸਟਾਰਟ ਹੋ ਗਿਆ।
ਮੈਨੂੰ ਲੱਗਦਾ ਉਹ ਕਰਦਾ ਹੈ।
ਪਾਣੀ।
ਚੁੱਕਿਆ ਨਹੀਂ ਸੀ ਹੈਗਾ ਇਹ।
ਪਾਣੀ ਹੈ ਵਿੱਚ।
ਤੇ ਉਹ 'ਚ ਕੋਈ ਰੋਟੀਆਂ ਨਹੀਂ ਪਈਆਂ ਹੁੰਦੀਆਂ ਮੇਰੀਆਂ ਤੇ। ਤੇ ਮੈਂ ਵੀ ਚੱਲੀ ਆ, ਮੇਰਾ ਸਰ ਵੇਖ ਲਓ ਇੱਕ ਵਾਰੀ।
ਹਾਂ, ਸੋਹਣਾ ਹੈ ਬੜਾ।
ਮੇਕਅਪ ਵੇਖੋ।
ਹਾਂ, ਮੇਕਅਪ ਦੇ ਲਓ ਬਈ ਇਹਦਾ, ਬਹੁਤ ਸੋਹਣਾ। ਮਨਪ੍ਰੀਤ, ਇੱਧਰ ਕਰੋ, ਇੱਕ ਥੰਬਨੇਲ ਲੈ ਲਈਏ।
ਪਾਣੀ ਐ ਚ।
ਮਨਪ੍ਰੀਤ, ਇੱਧਰ ਮੂੰਹ ਕਰਿਓ ਦੋਨੇ ਜਣੇ, ਏਦਾਂ ਉੱਧਰ ਕਰਕੇ ਨਾ ਹੱਥ ਲਾ ਕੇ।
ਮੂੰਹ ਢੱਕ ਲੈ ਏਦਾਂ।
ਚਾਚੀ।
ਇੱਧਰ ਦੇਖੋ, ਇਹ ਇੱਧਰ ਦੇਖਿਓ ਇੱਕ ਵਾਰੀ।
ਇੱਕ ਮਿੰਟ ਰੁਕ ਜਾਓ, ਪਟਾਕੇ ਪੈਂਦੇ ਪਏ ਨੇ ਸਾਡੇ ਘਿਓ ਦੇ।
ਇੱਧਰ ਦੇਖ ਲਓ ਇੱਕ ਵਾਰੀ ਦੋਨੇ ਜਣੀਆਂ, ਫੋਟੋ ਖਿੱਚਣੀ। ਖੜ ਜਾਓ। ਹਾਂਜੀ, ਤੇ ਦੇਗ ਬਣ ਰਹੀ ਹੈ। ਸ਼ਬਰੀਤ ਕੌਰ ਪਹਿਲੀ ਵਾਰੀ ਦੇਗ ਬਣਾ ਰਹੀ ਆ।
ਮੈਨੂੰ ਬੰਨਣਾ ਵੀ ਆ ਗਿਆ।
ਹਾਂਜੀ, ਸਹੀ ਹੈ, ਸੋਹਣਾ ਲੱਗ ਰਿਹਾ। ਨਵੀਂ ਵਹੁਟੀ ਨੇ ਬਣਾਈ ਦੇਗ। ਨਵੀਂ ਵਹੁਟੀ ਨੇ ਪਹਿਲੀ ਵਾਰੀ ਬਣਾਇਆ ਪ੍ਰਸ਼ਾਦ।
ਬਸ ਬਸ ਬਸ।
ਨਾਲੇ ਪਹਿਲੀ ਵਾਰੀ ਵਲੌਗ 'ਚ ਆਏ ਨੇ।
ਹਾਂ, ਲਾਈਟ ਜਗਾ ਲਿਆ ਕਰੋ।
ਮੰਮੀ ਤੇ ਪਹਿਲਾਂ ਦੀ ਵਿਆਹੀ ਹੋਈ ਹੈ ਤੇ ਚਾਚੀ ਦਾ ਨਵਾਂ ਹੀ ਵਿਆਹ ਹੋਇਆ ਹੈ।
ਹਾਂ ਹਾਂ, ਕਿਸੇ ਨੂੰ ਪਤਾ ਹੀ ਨਹੀਂ ਸੀ, ਤੂੰ ਦੱਸ ਰਹੀ ਨਹੀਂ।
ਚੂੜੀ। ਹਾਂ, ਤੇ ਇਹ ਚੂੜੀ ਪਾਈ ਹੈ, ਇਸ ਲਈ ਪਤਾ ਲੱਗ ਰਿਹਾ ਹੈ ਨਵਾਂ ਨਵਾਂ ਵਿਆਹ ਹੋਇਆ।
ਹਾਂ ਹਾਂ, ਬਿਲਕੁਲ।
ਤੇ ਮੈਂ ਬਿੰਦੀ ਲਾਈ ਹੈ ਲਾਲ, ਪਾਪਾ ਨੇ ਪੱਗ ਬੰਨੀ ਹੈ ਲਾਲ।
ਹਾਂ ਹਾਂ, ਸਹੀ ਹੈ।
ਤੇ ਮੈਚਿੰਗ ਹੋ ਰਹੀ ਹੈ।
ਦਿਖਾਵਾਂ ਪੱਗ ਆਪਣੀ ਮੈਂ? ਆਹ ਦੇਖੋ ਜੀ, ਮੈਂ ਲਾਲ ਪੱਗ ਬੰਨੀ ਹੈ।
ਤੇ ਮੇਰੀ ਬਿੰਦੀ ਲਾਲ।
ਹਾਂ, ਕਾਕੇ ਦੀ ਬਿੰਦੀ ਵੀ ਲਾਲ। ਦੇਗ ਬਣ ਗਈ ਜੀ। ਪਾਠ ਕਰਕੇ ਜਦੋਂ ਵੀ ਦੇਗ ਬਣਾਉਣੀ ਹੈ, ਪਾਠ ਕਰਦੇ ਹੋਏ ਦੇਗ ਬਣਾਉਂਦੀਆਂ ਨੇ, ਠੀਕ ਹੈ। ਤੇ ਉਹ ਇੱਕ ਵਾਰੀ ਸ਼ੁਭਰੀਤ ਨੂੰ ਸਿਖਾ ਰਹੀ ਨਾਲ ਹੱਥ ਲਵਾ ਕੇ, ਫਿਰ ਉਹ ਵੀ ਬਣਾਇਆ ਕਰੇਗੀ। ਜੀ ਹੈਲੋ ਜੀ, ਮੰਗਾ ਸਿੰਘ ਆਏ ਨੇ, ਸ਼ਿਪਲੀ ਪਿਪਲੀ ਆਏ ਨੇ।
ਇਹ ਕਰਨਾ ਪਿਆ। ਇਹ ਪੁੱਛਣੇ ਕੋ ਬਣੀ ਇਹਨਾਂ ਦੀਆਂ।
ਚੱਲ ਇੱਕ ਵਾਰ ਨੱਚ ਕੇ ਵਿਖਾ ਦੇ ਫਿਰ।
ਨੱਚ ਕੇ ਵਿਖਾ ਦੇ, ਇੱਧਰ ਆ, ਉਰੇ ਆ, ਇੱਧਰ ਆ।
ਫਿਰ ਵੇਲਾ ਤੇਰਾ ਬੋਲੂ ਮਰੇ ਇੱਥੇ ਇੱਥੇ ਖਲੋ ਕੇ ਨੱਚ,
ਹਾਂ ਓਏ ਬੱਬੜੂ, ਇੱਧਰ ਆ। ਆਏ ਹੈ
ਸਹੀ ਗੱਲ ਹੈ।
ਇੱਧਰ ਇੱਧਰ
ਡਿੰਗ ਲੱਕ ਲੱਕ ਡਿੰਗ ਡਿੰਗ ਲੱਕ ਲੱਕ ਡਿੰਗ ਡਿੰਗ ਲੱਕ ਲੱਕ ਡਿੰਗ ਡਿੰਗ ਲੱਕ ਲੱਕ।
ਆ ਜਾ ਹੁਣ।
ਬਸ।
ਓਏ ਉਰੇ ਆ ਤੂੰ।
ਓਏ ਯਾਰ, ਕੋਈ ਪੋਇਮ ਪੋਇਮ ਸੁਣਾ ਦੇ ਫਿਰ।
ਚੱਲ ਸੁਣੋ, ਉਹ ਪੇਪਰਾਂ ਬਾਰੇ ਪੁੱਛ ਲੈ।
ਪੋਇਮ ਸੁਣਾ ਦੇ ਚੱਲ।
ਉਹ ਪੇਪਰਾਂ ਬਾਰੇ, ਇਹਦੇ ਪੇਪਰਾਂ ਬਾਰੇ ਪੁੱਛਿਆ, ਇਹਨੇ ਕੀ ਕਰਤੂਤ ਕੀਤੀ ਪੇਪਰਾਂ 'ਚ।
ਓਏ, ਪੇਪਰ ਹੈ, ਕੀ ਕਰਤੂਤ ਕੀਤੀ? ਕੀ ਕਰਤੂਤ ਕੀਤੀ ਪੇਪਰਾਂ 'ਚ?
ਗਾਣੇ ਲੈ ਕੇ ਆਇਆ।
ਜਲੂਸ ਕੱਢ ਕੇ ਆਇਆ?
ਮੈਨੂੰ ਗਾਲਾਂ ਕੱਢ ਕੇ ਪੇਪਰ ਦੇ ਕੇ ਤੇ ਬਸ
ਹਾਂ ਹਾਂ,
ਤੂੰ ਹੁਣ ਦੱਸ,
ਆਰਾਮ ਨਾਲ ਏਦਾਂ ਬਹਿ ਗਿਆ।
ਕੀ ਕਰਕੇ ਆਇਆ ਪੇਪਰ 'ਚ?
ਅੱਛਾ,
ਕੀ ਕਰਕੇ ਆਇਆ?
ਕਾਕੇ, ਪੇਪਰ ਚ ਕੀ ਕਰਕੇ ਆਇਆ ਹੈ? ਕੀ ਲਿਖ ਕੇ ਆਇਆ ਹੈ? ABCD ਸਹੀ ਲਿਖ ਕੇ ਆਇਆ ਹੈ?
ਨਹੀਂ।
ਫੇਰ
ਗਲਤੀ ਗਲਤ ਹੈ।
ਥੋੜੀ ਗਲਤ ਹੈ।
ਗਲਤ ਲੈ ਕੇ।
ਆਹ ਤੂੰ ਫੇਲ ਆਏ, ਕੁੱਟ ਪੈਣੀ ਹੈ ਤੇਰੇ, ਸੋਚ ਲੈ।
ਮੈਨੂੰ ਤੇ ਆਂਦਾ, ਮੈਂ ਤੇ ਸਹੀ ਕਰਕੇ ਆਇਆ।
ਇਧਰ ਬਾਹਰ ਆ ਫਿਰ।
ਕੱਲ ਤੇ ਡਰਾਇੰਗ ਦਾ ਪੇਪਰ ਸੀ, ਮੈਂ ਸਭ ਅੱਛੀ ਡਰਾਇੰਗ ਕੀਤੀ ਸਟਾਰ ਦੀ।
ਕਾਕੇ, ਤੁਸੀਂ ਕੀ ਕਰਕੇ ਆਏ ਹੋ?
ਮੈਂ ਵੀ
ਅੱਛਾ,
ਤੁਸੀਂ ਕੀ ਕਰਕੇ ਆਏ ਹੋ?
ਤੂੰ ਮੰਗੇ ਨੂੰ ਪੁੱਛ ਡਰਾਇੰਗ ਬਾਰੇ, ਕਹਿੰਦੀ ਮੰਗੇ ਨੂੰ ਪੁੱਛ ਡਰਾਇੰਗ।
ਕੱਲ ਕੱਲ ਡਰਾਇੰਗ ਦਾ ਪੇਪਰ
ਹੈ ਮੰਗੇ, ਡਰਾਇੰਗ 'ਚ ਕੀ ਕਰਕੇ ਆਇਆ ਓਏ?
ਹਾਂਜੀ। ਹਾਂਜੀ।
ਸਹੀ ਸਹੀ ਤਰ੍ਹਾਂ ਦੱਸ ਦੀ ਹੁੰਦਾ ਹੈ।
ਰਾਈਮਸ ਚ ਕਿਹੜੀ ਪੋਇਮ ਸੁਣਾਈ ਸੀ?
ਸਹੀ ਤਰ੍ਹਾਂ ਦੱਸ, ਕੀ ਡਰਾਇੰਗ 'ਚ ਕਰਕੇ ਆਇਆ?
ਸਹੀ ਸਹੀ ਦੱਸ, ਬਣਦੀ ਪਈ ਉਹ ਦੂਰ ਤੇ ਜਾਣੀ।
ਰਾਂਚੇ ਇਹਨੂੰ ਪਤਾ ਹੈ।
ਰਾਈਮਸ ਚ ਕਿਹੜੀ ਪੋਇਮ ਸੁਣਾਈ ਸੀ?
ਰਾਈਮ ਚੁੰਨੂ ਮੁੰਨੂ।
ਹੂੰ। ਸਹੀ ਸੁਣਾਈ ਸੀ?
ਸੁਣਾ ਕੇ ਦਿਖਾਈ ਮਾੜੀ, ਕੀ ਹੁੰਦੀ ਹੈ?
ਮੈਨੂੰ ਵੀ ਆਈ ਸੀ।
ਅੱਛਾ।
चुन्नू मुन्नू थे दो भाई, रसगुल्ले पे हुई लड़ाई। चुन्नू बोला मैं खाऊंगा, मुन्नू बोला मैं खाऊंगा। झगड़ा सुनकर मम्मी आई, दोनों के एक चपट लगाई। आधा लो तुम चुन्नू बेटा, आधा लो तुम मुन्नू। अब से झगड़ा कभी ना करना, बस मिलजुल कर लेना।
ਮੁੰਨੂ ਬੇਟਾ।
ਲਾਸਟ ਵਾਲੀ ਲਾਈਨ ਨਹੀਂ ਸਮਝ ਆਈ।
और मेरी चुन्नू मुन्नू थे दो भाई, रसगुल्ले पे हुई लड़ाई।
ਲਾਸਟ ਵਾਲੀ ਨਹੀਂ ਸਮਝ ਆਈ।
झगड़ा सुनकर मम्मी आई, दोनों को एक चपट लगाई। बोली आधा लो तुम चुन्नू बेटा, आधा लो तुम मुन्नू बेटा। अब से झगड़ा कभी ना करना, वापस से मिलजुल कर रहना।
ਓ ਵਾਓ,
ਹਾਂਜੀ, ਦੋਨਾਂ ਨੇ ਵਧੀਆ ਸੁਣਾਈ। ਤੁਸੀਂ ਲਿਖ ਕੇ ਕੀ ਆਏ, ਇਹ ਵੀ ਦੱਸ ਦਿਓ ਸਾਨੂੰ। ਉਹਨਾਂ
ਨੰਨੂ, ਤੂੰ
ਉਸ ਨਹੀਂ ਲੈ ਕੇ ਆਏ।
ਨੂੰ ਲਈ ਤਾਂ ਕੁਛ ਨਹੀਂ ਲੈ ਕੇ ਆਈ। ਉਹਨਾਂ ਕਹਿੰਦੀ ਸਤਿ ਸ਼੍ਰੀ ਅਕਾਲ।
ड्राइंग लेके आया।
ਹਾਂਜੀ,
ਤੂੰ ਗੱਡੀ ਚਲਾਉਣੀ ਅੱਜ?
ਕਿਉਂ?
ਨਹੀਂ ਨਹੀਂ, ਗੱਡੀ ਨਹੀਂ, ਗੱਡੀ ਅੱਗੇ ਪਈ ਬਾਹਰ।
ਮੈਂ ਮੋਟਰਸਾਈਕਲ ਚਲਾਉਂਗਾ ਮੈਂ।
ਤੂੰ ਮੋਟਰਸਾਈਕਲ ਤੇ ਆਏਗਾ ਤੇ ਤੇਰੇ ਨਾਲ ਕੌਣ?
ਚਾਚੀ, ਇੱਕ ਮਿੰਟ ਥੱਲੇ ਬਿਓ।
ਡੈਡੀ?
ਨਹੀਂ, ਕੋਈ ਗੱਲ ਨਹੀਂ, ਮੈਂ ਇਕੱਲਾ ਆ ਜਾਊਂਗਾ ਨਾ। ਅੱਜ ਕਿਹੜਾ ਮੁਸਕਾਨ ਜਾ ਰਹੀ ਨਾਲ?
ਕੱਲਾ ਨਹੀਂ ਨਾ। ਮੈਂ ਤੇ ਆਂਦੀ ਸੀ ਬਈ, ਆ ਕਹਿੰਦੇ ਦੇਗ ਲੈ ਕੇ ਅੱਗੇ ਬਹਿ ਜਾਓ ਤੁਸੀਂ।
ਯਾਰ ਦੇਗ ਦੇਗ ਅੱਗੇ ਰੱਖ ਕੇ
ਨਹੀਂ ਨਹੀਂ, ਡੈਡੀ ਬਹਿ ਜਾਂਦੇ ਨੇ ਅੱਗੇ ਯਾਰ।
ਹਾਂ,
ਜੁੱਤੀ ਲਾ ਕੇ ਬਹਿਣਾ ਪਿੱਛੇ ਤੇ ਜੱਗ ਰੱਖਣਾ ਅੱਗੇ।
ਨਹੀਂ ਨਹੀਂ, ਮੈਂ ਮੋਟਰਸਾਈਕਲ ਤੇ ਆਊਂਗਾ।
ਨਹੀਂ, ਫਿਰ ਮੈਂ ਬਹਿ ਜਾਊਂਗੀ ਨਾ ਤੇ ਫਿਰ ਡੈਡੀ ਤੇਰੇ ਨਾਲ ਹੋ ਜਾਏਗਾ ਤੇ ਫਿਰ ਤੇਰੀ ਚਾਚੀ ਸਾਡੇ ਨਾਲ ਪਿੱਛੇ ਬਹਿ ਜਾਏਗੀ ਨਾ।
ਨਹੀਂ, ਮੈਂ ਕੋਈ, ਹਾਂ, ਜਦੋਂ ਚੱਲ ਵੇਖਾਂਗੇ, ਕੋਈ ਗੱਲ
ਹਾਂ,
ਨਹੀਂ ਤੂੰ ਹੀ ਅੱਗੇ ਬਹਿ, ਅਸੀਂ ਮੋਟਰਸਾਈਕਲ ਤੇ ਆਏ ਨਾ ਕੋਈ।
ਨਹੀਂ ਫਿਰ ਹਾਰ ਮੈਂ ਮੋਟਰਸਾਈਕਲ ਤੇ ਆ ਜਾਊਂਗਾ, ਕੋਈ ਗੱਲ ਨਹੀਂ।
ਆਹੋ,
ਅਸੀਂ ਮੋਟਰਸਾਈਕਲ ਤੇ ਆਏ ਆ।
ਡੈਡੀ ਵੀ ਮੋਟਰਸਾਈਕਲ ਤੇ ਕਹਿੰਦਾ ਮੈਂ ਆਉਂਗਾ।
ਚੱਲ ਦੇਖ ਲਾਂਗੇ, ਕੋਈ ਨਹੀਂ ਯਾਰ, ਐਡੀ ਕੋਈ ਗੱਲ ਨਹੀਂ ਹੈਗੀ।
ਹਾਂ, ਚੱਲ।
ਅੱਛਾ, ਬਾਹਲਾ ਨਾ ਸੋਚਿਆ ਕਰੋ। ਤੇ ਇੱਕ ਗੱਲ ਮੈਂ ਸ਼ੇਅਰ ਕਰਨੀ ਭੁੱਲ ਗਿਆ ਵੀ ਅਸੀਂ ਅੱਜ ਜੇਠਾ ਐਤਵਾਰ ਦਾ, ਜੇਠੇ ਐਤਵਾਰ ਅਸੀਂ ਪੱਕਾ ਜਾਣਾ ਹੀ ਜਾਣਾ ਹੁੰਦਾ। ਇਹ ਪਿੰਡ ਹੈ ਨਾ, ਖੇਤਾਂ ਦੇ ਵਿੱਚ ਮੱਥਾ ਟੇਕਣ ਵਾਸਤੇ ਜਾਣਾ ਹੀ ਜਾਣਾ ਹੁੰਦਾ। ਉਸ ਤੋਂ ਇਲਾਵਾ ਜੇ ਵਿੱਚ ਗੇੜਾ ਲੱਗ ਜਾਏ ਉਹ ਅਲੱਗ ਗੱਲ ਆ, ਬਟ ਜੇਠੇ ਐਤਵਾਰ ਅਸੀਂ ਜਾਣਾ ਹੀ ਜਾਣਾ ਹੁੰਦਾ। ਤਾਂ ਕਰਕੇ ਅੱਜ ਫਿਰ ਅਸੀਂ ਜਾ ਰਹੇ ਹਾਂ ਤੇ ਬਾਕੀ ਉੱਥੇ ਜਾ ਕੇ ਆਪਾਂ ਫਿਰ ਗੱਲਾਂ ਬਾਤਾਂ ਸ਼ੇਅਰ ਕਰਦੇ ਹਾਂ। ਫਿਲਹਾਲ ਹੁਣ ਨਿਕਲੀਏ ਫਟਾਫਟ, ਮਾਸਕ ਪਾ ਲੈਣੇ ਕਿਉਂਕਿ ਮੱਛਰ ਬਹੁਤ ਜ਼ਿਆਦਾ ਰਾਹ ਦੇ ਵਿੱਚ। ਮੈਂ ਵੀ ਲੈ ਲਿਆ, ਦੇਖੋ ਦੋਨਾਂ ਨੇ ਮਾਸਕ ਜੇ ਲੈ ਲਏ ਨੇ, ਠੀਕ ਹੈ, ਕਿਉਂਕਿ ਮੋਟਰਸਾਈਕਲ ਤੇ ਜਾ ਰਹੇ ਅਸੀਂ ਦੋਨੋਂ ਜਣੇ ਤੇ ਡੈਡੀ ਗੱਡੀ ਲੈ ਕੇ ਜਾਣਗੇ, ਠੀਕ ਹੈ। ਤੇ ਬਾਕੀ ਆਪਾਂ ਨਿਕਲਦੇ ਹਾਂ।
ਤੇ ਹੋਰ ਪਤਾ ਕੌਣ ਕੌਣ ਜਾਏਗਾ ਗੱਡੀ 'ਚ?
ਹਾਂ।
ਮੰਮਾ, ਚਾਚੀ ਤੇ ਮੈਂ ਔਰ ਦਾਦੂ ਤੇ ਦਾਦੀ।
ਚਲ ਠੀਕ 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 ਹੈ, ਠੀਕ। ਲੈ ਆ ਵੀ ਇਹ ਸਾਡਾ ਘੋੜਾ, ਘੋੜੇ ਤੇ ਮਾਰਿਆ ਕੱਪੜਾ, ਘੋੜੇ ਦੀ ਸਾਫ ਸਫਾਈ ਹੋ ਰਹੀ ਹੈ। ਇਹਨੂੰ ਲੈ ਕੇ ਨਿਕਲਣਾ ਆਪਾਂ, ਠੀਕ ਹੈ। ਲਓ ਜੀ, ਘਰ ਦੀਆਂ ਮਹਾਰਾਣੀਆਂ ਬਹਿ ਗਈਆਂ ਵਿੱਚ ਤੇ।
ਮੈਂ ਡਿੱਗਣੀ ਨਹੀਂ ਪਈ।
ਹੈਲੋ, ਬਾਏ ਬਾਏ, ਮਿਲਤੇ ਹੈਂ ਨੰਨੂ।
ਠੀਕ ਹੈ।
ਬਾਏ ਬਾਏ ਨੰਨੂ।
ਬਾਏ।
ਆ ਰਹੇ, ਆ ਗਏ ਅਸੀਂ ਵੀ। ਚੱਲ ਬਾਈ, ਚਲਿਏ। ਲਓ ਜੀ, ਇੱਕ ਵਾਰੀ ਲੰਗਰ ਦੀ ਤਸੱਲੀ ਕਰਾਉਣ ਤੋਂ ਬਾਅਦ ਸਾਰੇ ਇੱਧਰ ਵੇਖੋ ਸੰਗਤਾਂ।
ਕੁੱਖਾਂ ਬਾਹਰ ਨੇ ਢਿੱਡ ਫਰਾੜ ਤੋਂ ਬਾਅਦ ਤੇ ਕੜੀ ਤੇ ਚਾਵਲਾਂ ਨਾਲ ਐਨ ਪੂਰੀ ਤਸੱਲੀ ਹੈ ਜੀ ਇਸ ਟਾਈਮ।
ਪੂਰੀ ਤਸੱਲੀ, ਸ਼ਾਮ ਰਾਤ ਤੱਕ ਨਹੀਂ ਹੁਣ ਭੁੱਖ ਲੱਗਦੀ। ਕੜੀ ਚੌਲ, ਰਾਇਤਾ, ਆਲੂ ਵਾਲੇ ਪਰੌਂਠੇ।
ਤੇ ਜੇ ਪਰੌਂਠੇ ਹੁੰਦੇ ਆਲੂਆਂ ਵਾਲੇ ਤੇ ਫਿਰ ਇੱਕ ਇੱਕ ਹੋਰ ਵੀ ਖਾ ਸਕਦੇ ਸੀ।
ਸਹੀ ਗੱਲ ਹੈ, ਇੱਕ ਇੱਕ ਖਾਧਾ ਆਲੂ ਵਾਲਾ ਪਰੌਂਠਾ।
ਤੇਰੇ ਤਾਂ ਕਰਦੇ ਤੇ ਮੋਤੀ ਗਿਆ ਸੀ, ਮਿਲਿਆ ਨਹੀਂ।
ਮੈਨੂੰ ਅਸੀਂ ਇੱਕ ਇੱਕ ਆਲੂ ਵਾਲਾ ਪਰੌਂਠਾ ਖਾਧਾ।
ਮਨੋ ਇਹ ਮਨੋ ਤਨੋਂ ਨਹੀਂ ਨਾ ਗਿਆ।
ਆਹੋ ਆਹੋ, ਪਹਿਲਾਂ ਤੂੰ ਕਹਿੰਦਾ ਨਹੀਂ ਜਾਣਾ, ਅਸੀਂ ਤਾਂ ਖਾ ਲਿਆ, ਨੰਨੂ ਨੇ ਵੀ ਮੈਂ ਵੀ।
ਇਹ ਤਾਂ ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ। ਜੇ ਰੂਹ ਨਾ ਜਾਂਦਾ ਤੇ ਤੈਨੂੰ ਮਿਲਣਾ ਸੀ ਪੱਕਾ ਪਰੌਂਠਾ।
ਹਾਂ, ਆਲੂ ਵਾਲਾ ਪਰੌਂਠਾ ਮਿਲਣਾ ਸੀ, ਜੇ ਦਿਲ ਨਾ ਜਾਂਦਾ ਤਾਂ ਫਿਰ ਮਿਲ ਜਾਣਾ ਸੀ।
ਫੇਰ ਕੀ ਅਗਲੇ ਵੱਖ ਕਰ ਰਹੇ ਨੇ ਮੇਰੇ ਵਾਸਤੇ। ਤੂੰ ਨਹੀਂ ਮਿਲਿਆ। ਉਹ ਥੱਲੇ ਉਤਰ ਜਾ।
ਤੈਨੂੰ ਮਿਲਿਆ ਆਲੂ ਵਾਲਾ ਪਰੌਂਠਾ, ਤੇਰੀ ਵੀ ਨੀਤ ਨਹੀਂ ਹੈਗੀ।
ਉਹ ਚੱਲ ਠੀਕ ਹੈ,
ਚਲੋ ਬਈ ਚਲੋ।
ਚਲੋ ਜੀ, ਹੁਣ ਅਗਲੇ ਪੜਾਅ ਤੇ ਵੇਖਾਂਗੇ ਹੁਣ।
ਆਹੋ, ਮੈਂ ਕਿਹਾ ਇੱਕ ਵਾਰੀ ਵਹਾ ਦਈਏ, ਹੁਣ ਸਿੱਧਾ ਪਿੰਡ ਮਿਲਾਂਗੇ ਆਪਾਂ।
ਪਿੰਡ ਮਿਲਾਂਗੇ।
ਵਾਹ ਜੀ ਵਾਹ, ਪਾਣੀ ਦੇ ਰਹੀ ਪਾਣੀ, ਨਵੀਂ ਬਹੂ ਪਾਣੀ ਦੇ, ਪਾਣੀ ਦੇ, ਪਾਣੀ ਹੁਣ ਲੈ। ਚੱਲ ਆ ਜਾ।
ਸੁਸੂ ਆਇਆ।
ਤੇ ਕਰ ਲੈ ਫੇਰ, ਕਰ ਲੈ।
ਇੱਥੇ ਕਰ, ਇੱਧਰ ਕਰ, ਇੱਧਰ ਕਰ।
ਪਰੇ ਜਾ ਕੇ ਕਰ। ਪਾਣੀ ਦਿੱਤਾ ਜਾ ਰਿਹਾ ਬੂਟਿਆਂ ਨੂੰ।
ਆਪਾਂ ਖੜ ਕੇ ਕਰ ਲੈਂਦਾ।
ਹਾਂਜੀ, ਤੇ ਇੱਧਰ ਹੁਣ ਆ ਕੇ ਬਹਿ ਗਏ ਨੇ ਜਨਾਬ, ਇੱਧਰ ਸਿਰ ਦਰਦ ਹੋ ਰਹੇ ਨੇ।
ਸਿਰ ਫੜ ਲਿਆ ਜੀ।
ਤੇ ਮੰਨ ਪਹਾੜਾਂ ਪਹੂੜਾਂ ਘੁੰਮਣਗੇ ਤੇ ਫਿਰ ਕੀ ਬਣੂਗਾ?
ਪਹਾੜਾਂ 'ਚ ਕਿੱਥੇ ਲੱਗੇ ਆ ਜਾ।
ਕਿਉਂ?
ਲੈ।
ਚੱਲੇ ਹੁਣ ਪਹਾੜਾਂ।
ਆਹੋ।
ਉਹ ਤਾਂ ਗੱਲ ਕਰਦਾ ਪਿਆ ਜੀ ਪਹਾੜਾਂ 'ਚ ਗਏ। ਮੰਮੀ ਦੇਖ।
ਉੱਥੇ ਲੰਗਰ ਨੀ ਨਾ ਲੱਗੇ ਹੁੰਦੇ।
ਮੰਮੀ ਆਪ ਨਹੀਂ ਨਾ ਜਾ ਸਕਦੇ, ਤਾਂ ਕਰਕੇ ਕਹਿੰਦੇ ਨੇ।
ਮੰਮੀ ਨਹੀਂ ਜਾ ਸਕਦੀ, ਲੈ ਜਾ ਫਿਰ ਪਹਾੜਾਂ 'ਚ, ਮੈਨੂੰ ਕੀ ਆ।
ਉਹ ਮੈਂ ਕੁਛ ਕਹਿ ਰਿਹਾ? ਮੈਂ ਤੇ ਉਦਾਂ ਕਹਿ ਰਿਹਾ। ਅੱਛਾ, ਗੁੱਸੇ ਹੋਣੇ ਦੀ ਤੇ ਕੋਈ ਗੱਲ ਹੀ ਨਹੀਂ ਹੈਗੀ।
ਉੱਥੇ ਲੰਗਰ ਨਹੀਂ ਨਾ ਹੁੰਦੇ ਵੀ ਜਿਵੇਂ
ਜੇ ਲੰਗਰ ਹੁੰਦੇ ਤਾਂ ਪਹਾੜਾਂ 'ਚ ਵੀ ਤੁਰ
ਆਹੋ। ਹਾਂ, ਰੂੰ ਕਿੱਥੇ ਹੈ ਰੂੰ?
ਲਫਾਫੇ 'ਚ ਪਾਈ ਸੀ ਮੰਮੀ ਨੇ।
ਆ ਕੀ ਅੰਮੀ?
ਉਹ ਦੂਜਾ ਲਫਾਫਾ ਲੈ ਰੂੰ ਵਾਲਾ।
ਪਤਾ ਨਹੀਂ ਮੈਨੂੰ।
ਮਗਰ ਕਿਹੜਾ ਪਿਆ ਹੈ?
ਉਹ ਨੰਨੂ ਫੇਰ ਚਲੀ ਗਈ ਏ।
ਇੱਕ ਲਫਾਫਾ ਲੱਗਦਾ ਵੇ।
ਮੈਂ ਕਿਹੜਾ ਪਿਆ?
ਨੰਨੇ ਆ ਜਾ, ਕੱਪੜੇ ਪਾ ਲੈ, ਚੱਲ। ਉਹ ਦੇਖੋ।
ਇਹਦੇ ਕੱਪੜੇ ਕੁੱਤੀ ਦੇ।
ਹਾਂਜੀ, ਤੇ ਹੁਣ ਇੱਥੇ ਬਹਿ ਕੇ ਬਾਬਾ ਜੀ ਪ੍ਰਸ਼ਾਦਾ ਛਕ ਰਹੇ ਆ। ਲੈ ਕੇ ਆਏ ਸੀ ਮੰਮੀ ਹੁਣੀ, ਆ ਵੇਖੋ ਜਲੇਬੀਆਂ ਵੀ। ਵਾਹ ਜੀ ਵਾਹ, ਕੀੜੇ ਨਾ ਹੋਣ ਵਿੱਚ ਇਹਦੇ, ਕੀੜਾ ਕੂੜਾ ਨਾ ਪੈ ਗਿਆ ਹੋਵੇ। ਖੇਤਾਂ 'ਚ ਬੈਠੇ ਆ, ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਓਏ ਹੋਏ ਓਏ ਹੋਏ, ਕੁਦਰਤ ਕੁਦਰਤ, ਵਾਹਿਗੁਰੂ ਵਾਹਿਗੁਰੂ। ਵਾਹ ਜੀ ਵਾਹ। ਇਹ ਗੋਲੂ ਇੱਧਰ ਖੜਾ ਹੈ, ਪ੍ਰਸ਼ਾਦਾ ਛਕਣ ਲੱਗਾ। ਆਹਾ, ਕੀ ਬਾਤ ਹੈ! ਵੇਖ ਲਓ ਨਜ਼ਾਰੇ ਹੈ ਕੁਦਰਤ ਦੇ, ਕਿੰਨਾ ਵਧੀਆ ਲੱਗਦਾ। ਪੁਰਾਣੇ ਸਮੇਂ 'ਚ ਤੇ ਕਿੰਨਾ ਸੋਹਣਾ ਲੱਗਦਾ ਹੋਏਗਾ, ਖੇਤਾਂ 'ਚ ਖੇਤੀ ਕਰਦੇ ਸੀ। ਮੈਂ ਕਿਹਾ ਕਿੰਨਾ ਵਧੀਆ ਲੱਗਦਾ ਹੋਏਗਾ ਜਦੋਂ ਇੱਥੇ ਖੇਤਾਂ 'ਚ ਖੇਤੀ ਕਰਦੇ ਸੀ, ਨਾਲੇ ਨਾਲੇ ਪ੍ਰਸ਼ਾਦਾ ਛਕਦੇ ਸੀ, ਕਿ ਨਹੀਂ ਡੈਡੀ?
ਬਹੁਤ ਨਜ਼ਾਰਾ ਸੀ, ਬੜੇ ਨਜ਼ਾਰੇ ਸੀ ਇੱਥੇ।
ਆਹ ਖੂਹ ਹੈ, ਪਹਿਲਾਂ ਇਹ ਚੱਲਦਾ ਸੀ, ਹੈ ਨਾ?
ਚੱਲਦਾ ਗੇੜੀ ਸੀ।
ਇਹ ਗੇੜੀਆਂ ਢੱਗਿਆਂ ਨਾਲ ਵਾਂਹਦੇ ਸੀ।
ਬੜੇ ਦੁਪਹਿਰ।
ਕਿੰਨਾ ਮਜ਼ਾ ਆਉਂਦਾ ਹੋਣਾ।
ਕਿੰਨੀ ਸੋਹਣੀ ਹੈ ਨਾ ਦੁਪਹਿਰ ਹੋਣੀ ਹੈ, ਕਿੰਨਾ ਸੋਹਣਾ ਸਮਾਂ ਹੋਣਾ, ਤੁਸੀਂ ਆਪ ਹਿਸਾਬ ਲਾ ਲਓ। ਹੁਣ ਤਾਂ ਦਰਖਤ ਵੀ ਘੱਟ ਗਏ, ਉਸ ਟਾਈਮ ਦਰਖਤ ਵੀ ਬੜੇ ਸੀਗੇ ਤੇ ਐਦਾਂ ਹੀ ਫਸਲਾਂ ਹੁੰਦੀਆਂ ਸੀਗੀਆਂ ਪਹਿਲਾਂ ਵੀ, ਇਹੀ ਸਾਰਾ ਕੁਝ ਸੀਗਾ ਪਹਿਲਾਂ ਵੀ। ਕਿੰਨਾ ਸੋਹਣਾ ਲੱਗਦਾ ਹੋਣਾ ਖੇਤਾਂ 'ਚ ਬਹਿ ਕੇ।
ਦਾਲ ਲੈਣੀ?
ਓਏ ਇਹ ਚ ਪਾ ਦੇਣਾ ਮੈਨੂੰ।
ਐਚ ਪਾ ਦੇ।
ਦੋ ਜਲੇਬੀ ਲੈ ਕੇ ਬਹਿ ਗਿਆ।
ਛੋਟੀ ਤਰ੍ਹਾਂ ਹੀ ਮਾਰ।
ਤੂੰ ਤਾਂ ਸਨੀ ਅੱਜ ਖਾ ਲਓ ਦਾਲ ਲੈ।
ਨਹੀਂ, ਤੇਰਾ ਭਲਾ ਹੋ ਜੇ ਤੇਰਾ।
ਇੱਧਰ ਆ ਨਾ।
ਇੱਥੇ ਇੱਥੇ ਰੱਖ ਦੋ ਨਾ।
ਛੋਟੇ ਛੋਟੇ ਕਰ ਲੈ।
ਨੰਨੂ ਥੋੜੀ ਥੋੜੀ ਖਾ ਪੁੱਤ।
ਇੱਥੇ ਉੱਤੇ ਛਿੱਟੇ ਛੁੱਟੇ ਪੈ ਜਾਣਗੇ।
ਨਹੀਂ ਪਾਉਂਦੇ ਛਿੱਟੇ ਵੀ, ਉਹ ਦੇ ਪ੍ਰਸ਼ਾਦ ਦੇ ਨਾਲੇ ਗੋਭੀ ਹੋਈ।
ਪਾਣੀ ਕੱਢ ਕੇ ਦੇਣਾ ਮੈਨੂੰ ਨੰਨੂ ਨੂੰ।
ਲਿਆਓ, ਇੱਧਰਲੇ ਪਾਸੇ ਪਾਣੀ ਚੱਲ ਰਿਹਾ, ਦੇਖੋ ਖਾਲ ਦੇ ਵਿੱਚ ਹੈ, ਕਣਕਾਂ ਨੂੰ ਪਾਣੀ ਲੱਗ ਰਿਹਾ, ਇੱਧਰ ਖਾਣਾ ਖਾ ਰਹੇ ਆ।
ਪਾਣੀ ਆ ਡੋਲੂ ਚ ਢੱਕਣ ਚ ਪਾ ਦੇ ਪਾਣੀ। ਘਰ ਦਾ ਘਰੋਂ ਲਿਆਂਦਾ ਸੀ ਪਾਣੀ।
ਕਿਆ ਬਾਤ ਹੈ, ਨਿਆਰੇ ਹੀ ਨਿਆਰੇ ਨੇ। ਹੈ ਚੱਕੋ।
ਸਨੀ ਤੂੰ ਲੈ ਫੜ।
ਖੇਤਾਂ ਤੇ ਨਜ਼ਾਰੇ ਆਉਂਦੇ ਨਾ।
ਤੂੰ ਮੰਨ ਔਰ
ਕਿੱਥੇ ਬੋਤਲਾਂ?
ਬੋਤਲ ਨੰਨੂ ਕੋਲ ਸੀ, ਪੁੱਛੀ।
ਉਹ ਲੈ ਗਿਆ ਭਰਨ ਵਾਸਤੇ।
ਗੋਲੂ ਲੈ ਗਿਆ।
ਗਾਣਾ ਸੁਣਿਆ ਨਾ
ਤੈਨੂੰ ਕੀ ਪਾ ਦੇਣਾ?
ਬੱਬੂ ਮਾਨ ਦਾ, ਘੁੰਮ ਕੇ ਮੈਂ ਵੇਖਿਆ ਦੁਨੀਆ ਸਾਰੀ, ਲੱਭਣੀ ਨਹੀਂ ਮੌਜ ਪੰਜਾਬ ਵਰਗੀ।
ਮੈਂ ਨਹੀਂ।
ਪੰਜਾਬ ਵਰਗੀ।
ਖੇਤਾਂ 'ਚ ਬਹਿ ਕੇ।
ਹੈ ਕਿ ਨਹੀਂ?
ਆਜਾ ਤੈਨੂੰ ਆਪਣਾ ਪੰਜਾਬ ਵਿਖਾਵਾਂ, ਸਾਡੇ ਪਿੰਡ ਆ ਜਾ ਤੈਨੂੰ ਪੰਜਾਬ।
ਫੜੀ ਭਾਵੇਂ।
ਸੁਰਗਾਂ ਵਿੱਚ ਕਹਿੰਦੇ ਪੰਜਾਬ ਨਹੀਂ ਹੋਣਾ ਹੈ।
ਦੂਜਾ ਬੰਦੇ ਐਸਾ ਨਹੀਂ ਆਵਾ ਰਣਜੀਤ ਦਾ।
ਇਹੋ ਜਿਹੇ ਨਜ਼ਾਰੇ ਬਾਹਰ ਦੇ ਮੁਲਕਾਂ 'ਚ ਹੈ ਨੇ।
ਇਹੀ ਸਵਰਗ ਹੈ, ਇਹੀ ਸਵਰਗ ਹੈ ਸਾਡਾ ਪੰਜਾਬ ਹੀ ਸਵਰਗ ਹੈ।
ਐ ਹੀ ਸਵਰਗ ਹੈ ਐ। ਹਾਂ ਸਭ।
ਖੇਤ ਸਵਰਗ ਹੈ।
ਪੰਜਾਬ ਵਰਗੀ ਥਾਂ ਕਿਤੇ ਨਹੀਂ ਹੈਗੀ, ਕਿਤੇ ਵੀ।
ਲੈ ਗੋਲੂ ਤੂੰ।
ਪੰਜਾਬ ਪੰਜਾਬ ਹੀ ਹੈ।
ਗੋਲੂ ਵੀ ਖਾ ਲੈ।
ਜਿੰਨਾ ਮਰਜ਼ੀ ਫੈਸਿਲਿਟੀਆਂ ਨੇ ਦੁਨੀਆ ਦੇ ਕੋਨਿਆਂ ਕੋਨਿਆਂ 'ਚ, ਹੈ ਨਾ, ਜਿੰਨਾ ਮਰਜ਼ੀ ਹੋਏ,
ਇਹ ਤੇ ਰੱਖ ਦੋ ਰੋਟੀਆਂ ਢੱਕਣ ਦੇ।
ਬਣਾਓ।
ਰੱਖ ਦੇ ਯਾਰ, ਸਬਜ਼ੀ ਪਾ।
ਪਰ
ਬਣਾਓ।
ਪੰਜਾਬ ਵਰਗੀ ਮੌਜ ਨਹੀਂ,
ਕਾਟੋ ਕੀ ਲੈਣਾ ਗੋਭੀ? ਰੋਟੀ ਦੇ ਉੱਤੇ ਰੱਖ ਦੋ।
ਪੰਜਾਬ ਵਰਗਾ ਕਲਚਰ ਨਹੀਂ।
ਫੁਲਕੇ ਹੈਗੇ ਨੇ।
ਬਾਹਰ ਤੇ ਪੈਸਾ ਹੈ, ਆਹ ਚੀਜ਼ ਨਹੀਂ ਹੈਗੀ।
ਬਾਹਰ ਪੈਸਾ, ਆ ਚੀਜ਼ਾਂ ਨਹੀਂ ਹੈਗੀਆਂ, ਸਹੀ ਗੱਲ ਆ। ਜਜ਼ਬਾਤ ਨਹੀਂ ਹੈਗੇ, ਰਿਸ਼ਤੇ ਨਹੀਂ ਹੈਗੇ ਬਾਹਰ,
ਲੈਣੀ ਹੋਰ ਜਲੇਬੀਆਂ ਨਹੀਂ?
ਮੋਹ ਪਿਆਰ ਨਹੀਂ ਹੈਗਾ।
ਮੌਜ ਮੌਜ ਇੱਥੇ ਹੀ ਹੈ।
ਮੋਹ ਪਿਆਰ ਨਹੀਂ ਹੈਗਾ, ਦਿਲ ਨੂੰ ਸਕੂਨ ਨਹੀਂ ਹੈਗਾ, ਬਾਹਰ ਸਟ੍ਰੈਸ ਹੈ, ਸਟ੍ਰੈਸ।
ਜਲੇਬ ਲੈਣੀ? ਆ ਜਲੇਬੀਆਂ ਲੈ। ਤੂੰ ਗੁਰਮੀਤ ਤੂੰ
ਪੈਸਾ ਹੀ ਪੈਸਾ ਹੈ। ਹਾਂਜੀ।
ਪੈਂਟ ਫੜਾ ਦੋ।
ਇਹ ਤੂੰ।
ਕੋਈ ਗੱਲ ਨਹੀਂ, ਖਾ ਲੈਂਦੇ ਆ।
ਤੁਸੀਂ ਲੈ ਲਓ, ਰਹਿ ਲਓ।
ਹਾਂਜੀ, ਤੇ ਹੁਣ ਪਤਾ ਕੀ ਕਰਨ ਲੱਗੇ ਆ ਆਪਾਂ ਨਾ, ਉਹ ਭਰ ਲੱਗੇ ਆ ਪਾਣੀ ਇਹ ਬੂਟਿਆਂ ਵਾਸਤੇ, ਯਾਨੀ ਕਿ ਇੱਥੇ ਭਰ ਕੇ ਨਾ ਅਸੀਂ ਰੱਖ ਦਿੰਦੇ ਆ ਵੀ ਮੰਨ ਲਓ ਬਾਅਦ ਚ ਬੂਟਿਆਂ ਨੂੰ ਪਾਣੀ ਦਾ ਔਖਾ ਨਾ ਹੋਵੇ ਉਹਨਾਂ ਨੂੰ, ਹੈ ਨਾ।
ਦੋ ਮੈਨੂੰ।
ਉਹ ਤੇਰੇ ਕੋਲ ਪੁੱਤ ਨਹੀਂ ਭਰ ਹੋਣਾ, ਲੈ ਤੂੰ ਕਰ ਲੈ ਟਰਾਈ ਕਰ ਲੈ,
ਚੱਲ ਭਰ ਫਿਰ।
ਦੇਖ ਲੈਂਦੇ ਆ ਕਿੰਨਾ ਕੁ। ਉਹ ਮਿੱਟੀ ਪਿੱਛੇ ਭਰਤੀ, ਆਏ ਹਾਏ, ਕਰਤਾ ਨਾ ਉਹੀ ਕੰਮ, ਕਰਤਾ ਨਾ ਉਹੀ ਕੰਮ
ਲਓ ਫੜੋ।
ਜਿੱਤੋਂ ਮੈਂ ਡਰਦਾ ਸੀ,
ਹਾਂ,
ਕਰਤਾ ਉਹੀ ਕੰਮ ਜਿੱਤੋਂ ਮੈਂ ਡਰਦਾ ਸੀ। ਇਹ ਹੁਣ ਭਰਿਆ ਨਾ ਸਾਫ਼ ਪਾਣੀ ਆਵੇ, ਏਦਾਂ ਆਪਾਂ ਬਾਲਟੀ ਭਰ ਦੇਣੀ ਹੈ,
ਗੰਦੀ ਬਾਲਟੀ ਹੈ।
ਕੋਈ ਗੱਲ ਨਹੀਂ, ਗੰਦੀ ਨਾ
ਗੰਦੀ ਥੋੜੀ ਹੈ ਬਾਲਟੀ, ਬਾਲਟੀ ਤਾਂ ਸਾਫ਼ ਹੈ।
ਸਾਫ ਪਾਣੀ ਤਾਂ ਗੰਦੀ
ਬੂਟਿਆਂ ਨੂੰ ਹੀ ਦੇਣਾ, ਕੋਈ ਗੱਲ ਨਹੀਂ, ਮਿੱਟੀ ਨਹੀਂ ਨਾ ਵਿੱਚ ਭਰਨੀ ਪੂਰੀ, ਫਾਇਦਾ ਕੀ ਪਾਣੀ ਭਰਨ ਦਾ।
ਨਾ।
ਆਣਾ ਬਈ।
ਹੈਂ?
ਪਾ ਤਾਂ ਡੈਡੀ, ਸਾਰਿਆਂ ਨੂੰ ਪਾਇਆ ਹੈ।
ਬੱਚਾ ਪਾਣੀ ਰਹਿ ਗਿਆ ਹੋਇਆ ਆ ਬਈ ਇਹਨੂੰ।
ਸਾਰਿਆਂ ਨੂੰ ਪਾਇਆ ਪਾਣੀ।
ਐ ਐ ਵੇ ਨਿੱਕੇ ਨਿੱਕੇ ਉਹਦਾ ਹੀ ਸੁੱਕੇ ਪਏ ਨੇ, ਪਾਣੀ ਕੀ ਪਾਇਆ ਤੇ ਇਹਦੇ ਕੋਲ ਪਾਣੀ ਪਾਇਆ। ਭਰ ਕੇ ਪਾਣੀ ਪਾਓ ਯਾਰ।
ਹੋਰ ਹੁਣ ਪਾਣੀ ਲੱਗਾ, ਪਾਣੀ ਪਾ ਦਿਓ, ਪਾ ਦਿਓ, ਪਾਣੀ ਪਾ ਦਿਓ, ਪਾਣੀ ਪਾ ਦਿਓ ਵਾਰੀ ਵਾਰੀ।
ਨੰਨੂ ਓਏ।
ਉਹ ਬੱਚਾ ਭਰ ਕੇ ਪਾਣੀ ਪਾ ਦੇ। ਆਹ ਤੇਰੇ ਕੋਲ ਬੂਟਾ, ਇਹਨੂੰ ਕਿਹੜਾ ਪਾਣੀ ਪਾਇਆ? ਤੇਰੇ ਕੋਲ ਬੂਟਾ ਐਡਾ।
ਤੇਰੇ ਮੂੰਹ ਤੇ ਛਿੱਟੇ ਪਏ ਨੇ।
ਅੱਜ ਪਾ ਪਾਣੀ ਆ ਤੇਰੇ ਬੂਟੇ ਕੋਲ ਹੈਗਾ, ਐਡਾ ਬੂਟਾ ਹੈਗਾ।
ਵਾਈਟ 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 ਗੱਬੇ ਕਾਲਾ ਵਾਈਟ ਵੀ,
ਗੋਡੀ ਨਹੀਂ ਹੋਈ ਰੰਬਾ ਲਿਆ ਹੁਣ ਅਗਲੀ ਵਾਰੀ ਕਦੇ ਆਵਾਂ ਵੇਖਾਂਗੇ।
ਗਰੇ।
थोड़ा थोड़ा वाइट भी लग रहा है, थोड़ा थोड़ा ग्रे भी लग रहा है।
ਕੋਈ ਗੱਲ ਨਹੀਂ,
ਨੰਨੂ ਤਾਂ ਡਿੱਗਣਾ ਹੈ।
और ले मिट्टी भी आ गई पापा।
ਬਸ ਹੋਰ ਬਣਾਓ ਵੀਡੀਓ।
ਬਸ।